Sidhu Moosewala ਦੀ ਬਰਸੀ ਦੇ ਉੱਤੇ ਭੂਆ ਜਸਵਿੰਦਰ ਕੌਰ ਤਾਂ ਪਹੁੰਚ ਗਈ ਸੀ, ਪਰ ਭੈਣ Afsana Khan ਨਹੀਂ ਪਹੁੰਚੀ। ਜਿਵੇਂ ਆਪਾਂ ਸਭ ਨੂੰ ਪਤਾ ਹੀ ਹੈ ਕਿ Sidhu Moosewala Afsana Khan ਨੂੰ ਆਪਣੀ ਭੈਣ ਮੰਨਦਾ ਸੀ ਤੇ ਉਵੇਂ ਹੀ Afsana Khan ਵੀ ਸਿੱਧੂ ਮੂਸੇਵਾਲੇ ਨੂੰ ਆਪਦਾ ਭਰਾ ਮੰਨਦੀ ਸੀ। ਸਿੱਧੂ ਮੂਸੇਵਾਲੇ ਦੇ ਮਾਂ-ਬਾਪ ਨੂੰ ਵੀ ਉਹ ਆਪਦੇ ਮਾਂ-ਬਾਪ ਹੀ ਮੰਨਦੀ ਸੀ। ਉੱਥੇ ਚਾਹੁਣ ਵਾਲਿਆਂ ਦੇ ਦਿਲਾਂ ਦੇ ਵਿੱਚ ਫਰਕ ਪਿਆ ਜਦੋਂ ਸਿੱਧੂ ਮੂਸੇਵਾਲੇ ਬਾਈ ਦੀ ਬਰਸੀ ਦੇ ਉੱਤੇ Afsana Khan ਨਾ ਦਿਖੀ। Afsana Khan Sidhu Moosewala ਦੀ ਮੌਤ ਤੋਂ ਬਾਅਦ ਹਵੇਲੀ ਦੇ ਵਿੱਚ ਬਹੁਤ ਘੱਟ ਨਜ਼ਰ ਆਉਂਦੀ ਆ, ਜਦ ਕਿ ਉਹ ਸਿੱਧੂ ਮੂਸੇਵਾਲੇ ਦੇ ਮਾਂ-ਬਾਪ ਨੂੰ ਆਪਣੇ ਮਾਂ-ਬਾਪ ਸਮਝਦੀ ਸੀ। ਬਰਸੀ ਦੇ ਉੱਤੇ ਵੀ Afsana Khan ਨਜ਼ਰ ਨਹੀਂ ਆਈ, ਜਿੱਥੇ ਕਿ ਹੋਰ ਸੋਸ਼ਲ ਮੀਡੀਆ ਦੇ ਉੱਤੇ ਫੇਮਸ ਕਲਾਕਾਰ, ਸਿੰਗਰ, ਐਕਟਰ, ਐਕਟਰੈਸ ਸਭ ਪਹੁੰਚੇ ਸੀ, ਪਰ Afsana Khan ਕਿਤੇ ਵੀ ਨਜ਼ਰ ਨਹੀਂ ਆਈ। ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ Afsana Khan ਦੇ ਪੇਜ ਦੇ ਉੱਤੇ ਜਾ ਕੇ ਨੀਚੇ ਕਮੈਂਟ ਕਰ ਰਹੇ ਸੀ ਤੇ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਸੀ। ਪਹਿਲੇ ਨੇ ਕਮੈਂਟ ਕੀਤਾ, ਆਪਣੇ ਬਾਈ ਦੀ ਬਰਸੀ ਸੀ ਮੈਡਮ ਜੀ, ਕੀ ਗੱਲ ਤੁਸੀਂ ਨਹੀਂ ਆਏ, ਮਤਲਬੀ। ਇੱਕ ਨੇ ਕਮੈਂਟ ਕੀਤਾ, ਸੈਲਫਿਸ਼, ਕਿਉਂਕਿ ਤੂੰ ਸਿੱਧੂ ਦੇ ਪਰਿਵਾਰ ਦੇ ਨਾਲ ਨਹੀਂ ਖੜੀ। ਇੱਕ ਨੇ ਕਮੈਂਟ ਕੀਤਾ, ਕੱਲ੍ਹ ਗਈ ਨਹੀਂ ਬਾਈ ਦੇ ਪਿੰਡ ਫੁਕਰੀ। ਬਾਕੀ ਸਭ ਦੇ ਮਨਾਂ ਦੇ ਵਿੱਚ ਗੁੱਸਾ ਤਾਂ ਹੁੰਦਾ ਹੀ ਆ। ਬਾਕੀ ਤੁਹਾਡਾ ਵੀ ਇਸ ਬਾਰੇ ਕੀ ਵਿਚਾਰ ਆ, ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।